ਹੁਣ ਅਸੀਂ ਮੰਨ ਲਈਏ ਜਿਹੜੇ ਬੰਦੇ ਨੂੰ ਉਹਨਾਂ ਨੇ ਚੁੱਕ ਕੇ ਲੈ ਕੇ ਗਏ ਨੇ karan aujla ਦੇ ਉਸ ਸ਼ੋਅ ਵਿੱਚੋਂ, ਉਹ ਬੰਦੇ ਨੂੰ ਕੀ ਸੁੱਕਾ ਜਾਣ ਦੇਣਗੇ? ਪੰਜਾਬੀ 'ਚ ਕੀ ਚੰਗੀ ਤਰ੍ਹਾਂ ਕਟਾਪਾ ਚਾੜਿਆ ਹੋਣਾ ਉਹਦਾ।
ਕਈ ਵਾਰ ਐਵੇਂ ਦੀਆਂ ਘਟਨਾ ਸਾਹਮਣੇ ਆਉਂਦੀ ਹੈ ਕਿ ਲਾਈਵ ਸ਼ੋਅ ਦੇ ਵਿੱਚ ਲੋਕਾਂ ਦੇ ਵੱਲੋਂ ਗਾਇਕਾਂ ਦੇ ਨਾਲ ਕੁਝ ਨਾ ਕੁਝ ਕੀਤਾ ਜਾਂਦਾ ਹੈ।
karan aujla ਤੇ sidhu moosewala ਨਾਲ ਕੰਪੇਅਰ ਹੁੰਦਾ ਸੀ ਕਿ ਉਹ ਹੋ ਸਕਦਾ ਸਿੱਧੂ ਦਾ ਫੈਨ ਨਾ ਹੋਵੇ। ਮੁੰਡਾ ਹੋ ਸਕਦਾ ਆਪਦੇ ਘਰੋਂ ਤਾਂ ਨਿਕਲਿਆ ਹੋਵੇ, ਇਹ ਸੋਚ ਕੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਤਿੰਨ ਚਾਰ ਪੈਗ ਲਾ ਲਏ ਹੋਣੇ ਬੰਦੇ ਨੇ, ਭਾਈ ਮੈਂ ਤਾਂ ਅੱਜ ਨਿਕਲਿਆ, ਮੈਂ ਅੱਜ ਕੁਝ ਅਜਿਹੀ ਹਰਕਤ ਕਰਨੀ ਹੈ, ਮੈਂ ਵਾਇਰਲ ਹੋ ਜਾਣਾ, ਮੈਂ ਫੇਮਸ ਹੋ ਜਾਣਾ, ਤੇ ਉਹੀ ਹਰਕਤ ਉਹਨੇ ਕਰਤੀ। ਤੇ ਚਾਹੁੰਦਾ ਤਾਂ ਉਹਦੇ ਨਾਲ ਸਿੱਧਾ ਹੋ ਸਕਦਾ ਸੀਗਾ, ਮਾਵਾਂ ਭੈਣਾਂ ਦੀ ਵੀ ਗਾਲਾਂ ਉਹਨੂੰ ਕੱਢ ਸਕਦਾ ਸੀਗਾ, ਬਟ ਇਹ ਉਹਦੀ ਸਿਆਣਪ ਹੈ ਕਿ ਉਹਨੇ ਇੱਦਾਂ ਕੀਤਾ। ਤੇ ਇੱਕ ਹੋਰ ਇੱਦਾਂ ਦੀ ਘਟਨਾ ਹੋਈ ਸੀ ਜਦੋਂ I think ਕਿਸੇ ਸ਼ੋਅ ਵਿੱਚ ਗੁਰਦਾਸ ਮਾਨ ਦੇ ਸਾਹਮਣੇ ਕੋਈ ਬੰਦਾ ਬੋਰਡ ਲੈ ਕੇ ਖੜਾ ਹੋਇਆ ਸੀਗਾ, ਪੰਜਾਬੀ ਦਾ ਗੱਦਾਰ, ਤੇ ਗੁਰਦਾਸ ਮਾਨ ਨੇ ਵੀ ਆਪਣੇ ਤਰੀਕੇ 'ਚ ਉਹਨੂੰ ਜਵਾਬ ਦਿੱਤਾ ਸੀਗਾ। ਜਿਹੜੇ ਬੰਦੇ ਨੂੰ ਪਤਾ ਕੀ ਜਵਾਬ ਦਿੱਤਾ ਹੋਣਾ, ਮੈਂ ਔਨ ਕੈਮਰਾ ਤਾਂ ਨਹੀਂ ਕਹਿ ਸਕਦਾ, ਕੁਛ ਇੱਦਾਂ ਦਾ ਜਵਾਬ ਸੀਗਾ।
ਕੋਈ ਫੈਨ ਤਾਂ ਐਵੇਂ ਦੀ ਹਰਕਤ ਕਰ ਨਹੀਂ ਸਕਦਾ, ਤਾਂ ਕੀ ਪਤਾ ਕਿਸੇ ਨੇ ਮਤਲਬ ਸਾਜ਼ਿਸ਼ ਰਚੀ ਹੋਵੇ karan aujla ਨੂੰ ਨੈਗੇਟਿਵ ਦਿਖਾਉਣ ਵਾਸਤੇ।
ਹੂੰ
karan aujla ਦੇ ਲਾਈਵ ਸ਼ੋਅ ਦੇ ਵਿੱਚ ਇੱਕ ਬੰਦੇ ਦੇ ਵੱਲੋਂ karan aujla ਤੇ ਬੂਟ ਸੁੱਟਿਆ ਗਿਆ ਹੈ, ਜਿਸ ਤੋਂ ਬਾਅਦ karan aujla ਕਾਫੀ ਗੁੱਸੇ ਦੇ ਵਿੱਚ ਵੀ ਦਿਖਾਈ ਦੇ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਉਸ ਬੰਦੇ ਨੂੰ ਆਪਣੇ ਤਰੀਕੇ ਦੇ ਨਾਲ ਜਵਾਬ ਵੀ ਦਿੱਤਾ ਜਾਂਦਾ ਹੈ। ਤਾਂ ਅੱਜ ਅਸੀਂ ਇਸੇ ਹੀ ਮੁੱਦੇ ਤੇ ਗੱਲਬਾਤ ਕਰਾਂਗੇ। ਤਾਂ ਸਟੂਡੀਓ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਰਿਸ਼ਭ ਚਾਵਲਾ ਮੌਜੂਦ ਨੇ, ਤਾਂ ਚਲੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਕਸਰ ਹੀ ਜਿਵੇਂ ਅਸੀਂ ਦੇਖਦੇ ਹਾਂ ਕਿ ਕਈ ਵਾਰ ਐਵੇਂ ਦੀਆਂ ਘਟਨਾ ਸਾਹਮਣੇ ਆਉਂਦੀ ਹੈ ਕਿ ਲਾਈਵ ਸ਼ੋਅ ਦੇ ਵਿੱਚ ਲੋਕਾਂ ਦੇ ਵੱਲੋਂ ਗਾਇਕਾਂ ਦੇ ਨਾਲ ਕੁਝ ਨਾ ਕੁਝ ਕੀਤਾ ਜਾਂਦਾ ਹੈ, ਤਾਂ ਹੁਣ karan aujla ਦੀ ਖਬਰ ਸਾਹਮਣੇ ਆਈ ਹੈ ਕਿ ਲਾਈਵ ਸ਼ੋਅ ਦੇ ਵਿੱਚ ਇੱਕ ਬੰਦੇ ਦੇ ਵੱਲੋਂ ਉਹਨਾਂ ਤੇ ਬੂਟ ਸੁੱਟਿਆ ਜਾਂਦਾ ਹੈ।
ਹੂੰ ਦੇਖੋ, ਇਹ ਬਿਲਕੁਲ ਤੁਸੀਂ ਸਹੀ ਕਿਹਾ ਕਿ ਜਦੋਂ ਇੱਦਾਂ ਲਾਈਵ ਸ਼ੋਜ਼ ਹੁੰਦੇ ਨੇ ਨਾ, ਬੰਦੇ ਇੱਦਾਂ ਨਾ ਆਪਣੇ ਆਪ ਨੂੰ ਸਮਝ ਲੈਂਦੇ ਕਿ ਉਹ ਆਜ਼ਾਦ ਨੇ ਕੁਛ ਵੀ ਕਰਨ ਲਈ। ਬੂਟ ਸੁੱਟਣਾ, ਕਈ ਵਾਰ ਤਾਂ ਗਾਲਾਂ ਕੱਢਦੇ ਨੇ ਲੋਕੀ, ਟਮਾਟਰ ਤੱਕ ਸੁੱਟੇ ਗਏ ਨੇ। ਹੁਣ ਇਹ ਬੂਟ ਸੁੱਟਣਾ ਬਹੁਤ ਗਲਤ ਗੱਲ ਹੈ। ਤੁਸੀਂ ਆਪਣੇ ਜਿਹੜੀ ਚੀਜ਼ ਨੂੰ ਆਪਣੇ ਪੈਰਾਂ 'ਚ ਪਾਇਆ ਹੋਇਆ, ਉਹਨੂੰ ਤੁਸੀਂ ਕਿਸੇ ਗਾਇਕ ਵੱਲ, ਆਪਣੇ ਤੋਂ ਵੱਡੇ ਬੰਦੇ ਵੱਲ ਸੁੱਟਦੇ ਪਏ ਹੋ। ਹੁਣ ਅਸੀਂ ਮੰਨ ਲਈਏ ਜਿਹੜੇ ਬੰਦੇ ਨੂੰ ਉਹਨਾਂ ਨੇ ਚੁੱਕ ਕੇ ਲੈ ਕੇ ਗਏ ਨੇ karan aujla ਦੇ ਉਸ ਸ਼ੋਅ ਵਿੱਚੋਂ, ਉਹ ਬੰਦੇ ਨੂੰ ਕੀ ਸੁੱਕਾ ਜਾਣ ਦੇਣਗੇ? ਪੰਜਾਬੀ 'ਚ ਕੀ ਚੰਗੀ ਤਰ੍ਹਾਂ ਕਟਾਪਾ ਚਾੜਿਆ ਹੋਣਾ ਉਹਦਾ। ਉੱਥੇ ਦੀ ਸਿਕਿਉਰਿਟੀ ਨੇ ਤਾਂ ਵੱਖਰਾ ਕੁੱਟਿਆ ਹੋਣਾ, ਜਿਹੜੀ ਸਿਕਿਉਰਿਟੀ karan aujla ਦੇ ਨਾਲ ਹੁੰਦੀ ਹੈ, ਉਹਨਾਂ ਨੇ ਵੀ ਭੂਤਨੀ ਬਣਾਈ ਹੋਣੀ ਉਹਦੀ।
ਹੂੰ
ਲੋਕੀ ਇਸ ਨੂੰ ਇਹ ਵੀ ਐਂਗਲ ਦੇਣਗੇ ਕਿ ਭਾਈ karan aujla ਤੇ sidhu moosewala ਨਾਲ ਕੰਪੇਅਰ ਹੁੰਦਾ ਸੀ ਕਿ ਉਹ ਹੋ ਸਕਦਾ ਸਿੱਧੂ ਦਾ ਫੈਨ ਨਾ ਹੋਵੇ। ਫੈਨ ਜੇਕਰ ਇੱਕ ਬੰਦੇ ਦਾ ਹੈਗਾ, ਉਹਦਾ ਦੂਸਰਾ ਮਤਲਬ ਆਹ ਨਹੀਂ ਹੈਗਾ ਕਿ ਤੁਹਾਡੇ ਕੋਲ ਅਧਿਕਾਰ ਹੈ ਤੁਸੀਂ ਦੂਸਰੇ ਬੰਦੇ ਦੇ ਉੱਪਰ ਇਸ ਤਰੀਕੇ ਦੀ ਹਰਕਤਾਂ ਦਾ, ਇੱਦਾਂ ਦੀ ਹਰਕਤਾਂ ਕਰੋ, ਤਾਂ ਬਹੁਤ ਘਟੀਆ ਹਰਕਤ ਹੈ। ਜੇ ਇਹੀ ਚੀਜ਼ ਪੰਜਾਬ 'ਚ ਹੁੰਦੀ, ਹੁਣ ਤਾਂ karan aujla ਨੇ ਬੜਾ ਰਿਸਪੈਕਟਫੁਲੀ ਕਹਿ ਦਿੱਤਾ, ਗਾਲਾਂ ਕੱਢੀਆਂ, ਅੰਗਰੇਜ਼ੀ 'ਚ ਗਾਲਾਂ ਕੱਢੀਆਂ, ਜਿਹੜੇ ਵੀ ਵਰਡ ਇਸਤੇਮਾਲ ਕੀਤੇ, ਡੌਗ ਕਹਿ ਤਾ ਉਹਨੂੰ, ਆ ਵੀ ਕਿਹਾ ਕਿ ਮੈਂ ਬਾਈ ਇੰਨਾ ਮਾੜਾ ਤਾਂ ਨਹੀਂ ਗਾਉਂਦਾ, ਮਜ਼ਾਕ 'ਚ ਉਹਨੇ ਗੱਲ ਟਾਲ ਦਿੱਤੀ। ਜੇਕਰ ਇਹੀ ਹਰਕਤ ਪੰਜਾਬ 'ਚ ਹੋਈ ਹੁੰਦੀ, ਉੱਥੇ ਦੇ ਲੋਕਾਂ ਨੇ ਉਸ ਬੰਦੇ ਨੂੰ ਕੁੱਟ ਦੇਣਾ ਸੀ। ਬੰਦੇ ਤਾਂ ਘਰੋਂ ਨਿਕਲਦੇ ਨੇ ਇਹ ਹੋ ਕੇ ਕਿ ਮੈਂ ਬੜਾ ਕੂਲ ਬਣ ਜਾਊਂਗਾ ਜਾ ਕੇ, ਕਿ ਮੈਂ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਨਾ, ਜਿਹੜਾ ਸਭ ਤੋਂ ਸ਼ਰਾਰਤੀ ਹੁੰਦਾ ਸੀ, ਲੱਗਦਾ ਸੀ ਇਹ ਸਭ ਤੋਂ ਕੂਲ ਹੈ, ਸਭ ਤੋਂ ਵੱਧ ਗਾਲਾਂ ਵੀ ਉਹਨੂੰ ਪੈਣੀਆਂ, ਕੁੱਟ ਵੀ ਉਹਨੂੰ ਪੈਣਾ, ਜਦੋਂ ਔਖਾ ਵੇਲਾ ਆਉਂਦਾ ਉਹਦੇ ਨਾਲ ਵੀ ਨਹੀਂ ਕੋਈ ਖੜਦਾ ਸੀ। ਲੋਕ ਤੇ ਸਮਝਦੇ ਕਿ ਯਾਰ ਜੇ ਇਹਦੀ ਸੰਗਤ 'ਚ ਰਵਾਂਗੇ ਅਸੀਂ ਵੀ ਇੱਦਾਂ ਦੇ ਬਣ ਜਾਣਾ। ਤਾਂ ਉਹ ਮੁੰਡਾ ਹੋ ਸਕਦਾ ਆਪਦੇ ਘਰੋਂ ਤਾਂ ਨਿਕਲਿਆ ਹੋਵੇ ਇਹ ਸੋਚ ਕੇ, ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਤਿੰਨ ਚਾਰ ਪੈਗ ਲਾ ਲਏ ਹੋਣੇ ਬੰਦੇ ਨੇ ਕਿ ਭਾਈ ਮੈਂ ਤਾਂ ਅੱਜ ਨਿਕਲਿਆ, ਮੈਂ ਅੱਜ ਕੁਝ ਅਜਿਹੀ ਹਰਕਤ ਕਰਨੀ ਹੈ, ਮੈਂ ਵਾਇਰਲ ਹੋ ਜਾਣਾ, ਮੈਂ ਫੇਮਸ ਹੋ ਜਾਣਾ, ਤੇ ਉਹੀ ਹਰਕਤ ਉਹਨੇ ਕਰਤੀ। ਤੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ। ਤੁਸੀਂ ਹੁਣ ਲੰਡਨ 'ਚ ਸ਼ੋਅ ਹੈ, ਲੰਡਨ 'ਚ ਪਾਊਂਡ ਚੱਲਦੀ ਕਰੰਸੀ, ਇੱਕ ਪਾਊਂਡ ਆਪਣੇ ਇੱਥੇ ਸੌ ਰੁਪਏ ਦੇ ਹਿਸਾਬ ਨਾਲ ਹੈ। ਹੁਣ ਬੰਦੇ ਨੇ ਵੀਹ ਪਾਊਂਡ, ਪੰਜਾਹ ਪਾਊਂਡ, ਹੋ ਸਕਦਾ ਸੌ ਪਾਊਂਡ ਦੇ ਕੇ ਉੱਥੇ ਟਿਕਟ ਲਈ ਹੋਵੇ। ਸਭ ਤੋਂ ਅੱਗੇ ਖੜਾ, ਜ਼ਾਹਿਰ ਜਿਹੀ ਗੱਲ ਹੈ ਟਿਕਟ ਮਹਿੰਗੀ ਹੋਣੀ ਉਹਦੀ। ਉਹਨੇ ਅਗਰ ਸੌ ਪਾਊਂਡ ਵੀ ਦਿੱਤੇ ਹੋਣ, ਦਸ ਹਜ਼ਾਰ ਰੁਪਇਆ ਬੰਦੇ ਨੇ ਖਰਚਿਆ ਇੱਕ ਟਿਕਟ ਵਾਸਤੇ, ਤੇ ਉੱਥੇ ਜਾ ਕੇ ਹਰਕਤਾਂ ਕਰਦਾ ਪਿਆ, ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਕਿ ਉਹਨਾਂ ਦੀ ਬੁੱਧੀ ਕਿੱਥੇ ਹੈਗੀ। ਤਾਂ ਬਹੁਤ ਘਟੀਆ ਹਰਕਤ ਹੋਈ ਹੈ ਜੋ ਵੀ ਹੋਈ ਹੈ।
ਇਹਦੇ ਤੇ ਗਾਇਕ ਜਸਬੀਰ ਜੱਸੀ ਨੇ ਵੀ ਆਪਣਾ ਬਿਆਨ ਦਿੱਤਾ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਮਤਲਬ ਕੋਈ ਫੈਨ ਤਾਂ ਐਵੇਂ ਦੀ ਹਰਕਤ ਕਰ ਨਹੀਂ ਸਕਦਾ, ਤਾਂ ਕੀ ਪਤਾ ਕਿਸੇ ਨੇ ਮਤਲਬ ਸਾਜ਼ਿਸ਼ ਰਚੀ ਹੋਵੇ karan aujla ਨੂੰ ਨੈਗੇਟਿਵ ਦਿਖਾਉਣ ਵਾਸਤੇ, ਨੈਗੇਟਿਵ ਪਬਲਿਸਿਟੀ ਦੇ ਲਈ।
ਹੂੰ ਹਾਂ, ਇਹ ਜੱਸੀ ਹੁਣ ਉਹਨਾਂ ਦਾ ਆਪਣਾ ਇਹ ਪੁਆਇੰਟ ਆਫ View ਹੈ। ਹਾਂ, ਇਹ ਕੋਈ ਫੈਨ ਨਹੀਂ ਇੱਦਾਂ ਦੀ ਹਰਕਤਾਂ ਕਰਦੇ। ਅਸੀਂ ਵੀ ਸਿੰਗਰਸ ਦੇ, ਫਿਲਮ ਸਟਾਰ ਦੇ ਫੈਨ ਹੈਗੇ ਆ। ਮੈਨੂੰ ਤਾਂ ਐਂ ਲੱਗਦਾ ਕਿ ਮੈਂ ਕਿਸੇ ਵੱਡੇ ਸਿੰਗਰ ਨਾਲ ਜੇਕਰ ਮਿਲਾਂਗਾ, ਮੈਂ ਜਿਹਦਾ ਫੈਨ ਆ, ਮੈਂ ਤਾਂ ਹੋ ਸਕਦਾ ਉਹਦੇ ਸਾਹਮਣੇ ਚੁੱਪ ਕਰ ਜਾ, ਮੈਂ ਕੁਝ ਬੋਲ ਹੀ ਨਾ ਪਾਵਾਂ। ਅਸੀਂ ਇੰਨੇ ਸਟਾਰ ਸਟਕ ਹੋ ਜਾਂਦੇ ਹਾਂ। ਪਹਿਲੀ ਵਾਰ ਜਦੋਂ ਸਿਨੇਮਾ ਦੇਖਣ ਗਏ ਸੀਗੇ, ਬੰਦਾ ਐਡੀ ਵੱਡੀ ਸਕਰੀਨ ਆਪਣੇ ਸਾਹਮਣੇ ਵੇਖਦਾ, ਉਹਨੂੰ ਲੱਗਦਾ ਯਾਰ ਆਹੀ ਦੁਨੀਆ ਹੈਗੀ ਹੈ ਸ਼ਾਇਦ। ਨਿੱਕੇ ਹੁੰਦਾ ਸੀ ਇਹ ਵੀ ਸੋਚੀ ਬੈਠੇ ਸੀ ਕਿ ਸ਼ਾਹਰੁਖ ਖਾਨ ਇੱਕ ਟੀਵੀ ਚੈਨਲ ਤੇ ਵੀ ਆ ਰਿਹਾ ਤੇ ਦੂਜੇ ਤੇ ਵੀ ਆ ਰਿਹਾ, ਇਹ ਸਵਿਚ ਕਿਵੇਂ ਕਰੀ ਜਾਂਦਾ ਕਿ ਇੱਕ ਪਾਸੇ ਬਾਜ਼ੀਗਰ 'ਚ ਵੀ ਸ਼ਾਹਰੁਖ ਖਾਨ ਹੈ, ਦਿਲ ਵਾਲੇ ਦੁਲਹਨੀਆ ਉਹ 'ਚ ਵੀ ਸ਼ਾਹਰੁਖ ਖਾਨ ਹੈਗਾ, ਕਿ ਟੀਵੀ ਚੇਂਜ ਹੁੰਦਾ ਪਿਆ। ਸਾਨੂੰ ਤਾਂ ਇਹ ਵੀ ਨਹੀਂ ਪਤਾ, ਕਿਉਂਕਿ ਅਸੀਂ ਫੈਨ ਸੀਗੇ ਉਹ ਚੀਜ਼ ਦੇ, ਅਸੀਂ ਛੋਟੀ ਮੋਟੀ ਗੱਲ ਨੂੰ ਵੀ ਦਿਲ ਤੇ ਲਾ ਲੈਂਦੇ ਸੀਗੇ। ਤਾਂ ਉਹ ਫੈਨ ਕੋਈ ਨਹੀਂ ਹੋਣਾ। ਉਹ ਹਾਂ ਜ਼ਰੂਰ ਹੋ ਸਕਦਾ ਆਪਣੇ ਮਨ 'ਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹੀ ਖਿਆਲ ਲੈ ਕੇ ਆਇਆ ਹੋਵੇ ਕਿ ਮੈਂ ਅੱਜ ਕੂਲ ਬਣ ਬਣਨਾ, ਮੈਂ ਦਿਖਾ ਦੇਣਾ ਲੋਕਾਂ ਨੂੰ ਕਿ karan aujla ਕਿਹਦੇ ਲਾਇਕ ਹੈ। ਪਰ karan aujla ਦੀ ਇਹ ਸਿਆਣਪ, ਉਹਨੇ ਉਸ ਵੇਲੇ ਕੁਛ ਨਹੀਂ ਕਿਹਾ, ਕਿਉਂਕਿ ਮੈਂ ਤੁਹਾਨੂੰ ਹੋਰ ਗਾਇਕਾਂ ਦੀ ਐਗਜ਼ਾਮਪਲ ਦੇਵਾਂ। ਅਸੀਂ ਇੱਕ ਬਾਹਰਲੀ ਸਿੰਗਰ ਹੈ ਕਾਰਡੀ ਬੀ, ਉਹਦੇ ਵੱਲ ਕਿਸੇ ਬੰਦੇ ਨੇ ਇੱਕ ਸ਼ੋਅ ਵਿੱਚ ਬੀਅਰ ਦਾ can ਸੁੱਟਤਾ ਸੀਗਾ। ਉਹਦੇ ਹੱਥ ਵਿੱਚ ਮਾਈਕ ਸੀਗਾ, ਉਹਨੇ ਮਾਈਕ ਵਹਾ ਕੇ ਮਾਰਿਆ ਸੀ ਉਸ ਬੰਦੇ ਤੇ। ਬਿਲਾਲ ਸੈਯਦ ਦੀ ਵੀ ਕੁਝ ਦਿਨ ਪਹਿਲਾਂ ਦੀ ਵੀਡੀਓ ਬਾਹਰ ਆਈ ਸੀ, ਉਹਦੇ ਵੀ ਉਸ ਦੌਰਾਨ ਵੀ ਕੁਛ ਇੱਦਾਂ ਦੀ ਹਰਕਤ ਹੋਈ ਸੀ, ਉਹਨੇ ਵੀ ਸ਼ਾਇਦ ਮਾਈਕ ਸੁੱਟਤਾ ਸੀਗਾ। ਤੇ ਇਹ ਆਪਣੇ karan aujla ਦੀ ਇਹ ਸਿਆਣਪ ਹੈ ਕਿ ਉਹ ਬਾਹਰਲੇ ਮੁਲਕ ਜਿੱਥੇ ਉੱਥੇ ਆਪਦੇ ਬੰਦੇ ਘੱਟ ਹੋਣਗੇ, ਜਿੱਥੇ ਸਿਰਫ ਉਹਦੀ ਸਿਕਿਉਰਿਟੀ ਤੋਂ ਇਲਾਵਾ ਉਹਦਾ ਕੋਈ ਆਪਣਾ ਨਹੀਂ ਹੋਊਗਾ ਸ਼ਾਇਦ, ਉਹਨੇ ਉਹਨੂੰ ਬਹੁਤ ਪ੍ਰੋਫੈਸ਼ਨਲੀ ਟੈਕਲ ਕੀਤਾ। ਚਾਹੁੰਦਾ ਤਾਂ ਉਹਦੇ ਨਾਲ ਸਿੱਧਾ ਹੋ ਸਕਦਾ ਸੀਗਾ, ਮਾਵਾਂ ਭੈਣਾਂ ਦੀ ਵੀ ਗਾਲਾਂ ਉਹਨੂੰ ਕੱਢ ਸਕਦਾ ਸੀਗਾ, ਬਟ ਇਹ ਉਹਦੀ ਸਿਆਣਪ ਹੈ ਕਿ ਉਹਨੇ ਇੱਦਾਂ ਕੀਤਾ। ਤੇ ਇੱਕ ਹੋਰ ਇੱਦਾਂ ਦੀ ਘਟਨਾ ਹੋਈ ਸੀ ਜਦੋਂ I think ਕਿਸੇ ਸ਼ੋਅ ਵਿੱਚ ਗੁਰਦਾਸ ਮਾਨ ਦੇ ਸਾਹਮਣੇ ਕੋਈ ਬੰਦਾ ਬੋਰਡ ਲੈ ਕੇ ਖੜਾ ਹੋਇਆ ਸੀਗਾ, ਪੰਜਾਬੀ ਦਾ ਗੱਦਾਰ।
ਤੇ ਗੁਰਦਾਸ ਮਾਨ ਨੇ ਵੀ ਆਪਣੇ ਤਰੀਕੇ 'ਚ ਉਹਨੂੰ ਜਵਾਬ ਦਿੱਤਾ ਸੀਗਾ। ਜਿਹੜੇ ਬੰਦੇ ਨੂੰ ਪਤਾ ਕੀ ਜਵਾਬ ਦਿੱਤਾ ਹੋਣਾ, ਮੈਂ ਔਨ ਕੈਮਰਾ ਤਾਂ ਨਹੀਂ ਕਹਿ ਸਕਦਾ, ਕੁਝ ਇੱਦਾਂ ਦਾ ਜਵਾਬ ਸੀਗਾ। ਚਾਹੁੰਦਾ ਔਜਲਾ ਅਜਿਹੀ ਉਹ ਕਹਿ ਸਕਦਾ ਸੀਗਾ ਇਹ ਜਿਹੀ ਹਰਕਤ ਨੂੰ ਕਿ ਹਾਂ ਭਾਈ ਤੈਨੂੰ ਇਸੇ ਚੀਜ਼ ਦੇ ਲਾਇਕ ਹੈ। ਉਹਨੇ ਚੱਲ ਉਹਨੂੰ ਡੌਗ ਕਿਹਾ, ਜੋ ਵੀ ਅੰਗਰੇਜ਼ੀ 'ਚ ਗਾਲਾਂ ਕੱਢੀਆਂ, ਆਫਟਰ ਆਲ ਹੈ ਤਾਂ ਪੰਜਾਬੀ, ਕਹਿਣ ਨੂੰ ਮਾਵਾਂ ਭੈਣਾਂ ਤੇ ਸਿੱਧਾ ਹੋ ਸਕਦਾ ਸੀਗਾ, ਬਟ ਉਹਨੇ ਬਹੁਤ ਪ੍ਰੋਫੈਸ਼ਨਲੀ ਇਸ ਚੀਜ਼ ਨੂੰ ਟੈਕਲ ਕੀਤਾ।
ਤੇ ਵੀਡੀਓ ਹੁਣ social media ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਅਸੀਂ ਦੇਖ ਸਕਦੇ ਕਿ ਜਿਹੜੇ ਬੰਦੇ ਨੇ ਜਿਹੜੇ ਬੰਦੇ ਨੂੰ ਸਿਕਿਉਰਿਟੀ ਬਾਹਰ ਲੈ ਕੇ ਜਾ ਰਹੀ ਹੈ, ਉਸ ਬੰਦੇ ਨੇ ਪੱਗ ਬੰਨੀ ਹੋਈ ਹੈ, ਸਿੱਖ ਹੈ ਉਹ।
ਹੂੰ
ਤਾਂ ਮਤਲਬ ਕੀ ਦਿਖਾ ਰਿਹਾ ਉਹ ਕਿ ਉਹ ਸਿੱਖ ਹੋ ਕੇ ਇੰਨੀ ਗਲ ਗਲਤ ਹਰਕਤ ਕਰ ਰਿਹਾ ਹੈ?
ਨਹੀਂ, ਇਹ ਇਹਨੂੰ ਇੱਕ ਕਮਿਊਨਲ ਐਂਗਲ ਦੇਣਾ ਠੀਕ ਨਹੀਂ ਹੈ। ਹੋ ਸਕਦਾ ਉਹਨੇ ਵੈਸੇ ਹੀ ਪੱਗ ਬੰਨ੍ਹ ਲਈ ਹੋਵੇ। ਜੇਕਰ ਐਮਰਜੈਂਸੀ ਲੱਗੀ, ਪ੍ਰਧਾਨ ਮੰਤਰੀ ਮੋਦੀ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਉਸ ਵੇਲੇ ਸੇਫ ਮਹਿਸੂਸ ਕਰਦੇ ਸੀ, ਹੋ ਸਕਦਾ ਉਸ ਬੰਦੇ ਨੇ ਵੀ ਪੱਗ ਬੰਨ੍ਹ ਲਈ ਹੋਵੇ। ਜ਼ਰੂਰੀ ਨਹੀਂ ਉਹ ਕਿ ਸਿੱਖ ਹੀ ਹੋਊਗਾ, ਦਿਖਾਉਣ ਵਾਸਤੇ ਬੰਨ੍ਹ ਲਈ ਹੋਵੇ, ਜਾਂ ਜਿਵੇਂ ਨੈਗੇਟਿਵ ਕਿਸੇ ਕਮਿਊਨਿਟੀ ਵੱਲ ਨੈਗੇਟਿਵ ਹੇਟ ਫੈਲਾਉਣਾ ਹੁੰਦਾ ਨਾ, ਬੰਦੇ ਆਪਣੇ ਆਪ ਨੂੰ ਉਸੇ ਤਰੀਕੇ ਦਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਹੋ ਸਕਦਾ ਕੋਈ ਹੋਰ ਧਰਮ ਦਾ ਬੰਦਾ ਹੋਵੇ, ਆਪਣੇ ਆਪ ਨੂੰ ਸਿੱਖਾਂ ਦਾ ਕਿਰਦਾਰ ਖਰਾਬ ਕਰਨ ਵਾਸਤੇ ਉਹਨੇ ਪੱਗ ਬੰਨ੍ਹ ਲਈ ਹੋਵੇ। ਇਹ ਤਾਂ ਉਸ ਉਹ ਲੰਡਨ ਦੀ ਪੁਲਿਸ ਇਨਵੈਸਟੀਗੇਸ਼ਨ ਦੀ ਗੱਲ ਹੈ। ਬਟ ਹਾਂ, ਇੱਕ ਮੇਰੇ ਹਿਸਾਬ ਨਾਲ ਕੋਈ ਪੱਗ ਵਾਲਾ ਬੰਦਾ ਅਜਿਹੀ ਹਰਕਤ ਕਦੇ ਨਹੀਂ ਕਰੂਗਾ। ਉਹਨਾਂ ਦੇ ਬੈਕਗਰਾਉਂਡ ਵਿੱਚ ਹਮੇਸ਼ਾ ਇੱਕ ਚੀਜ਼ ਚੱਲਦੀ ਰਹਿੰਦੀ ਹੈ ਕਿ ਜਿਹੜੀ ਦਸਤਾਰ ਉਹਨਾਂ ਨੇ ਸਿਰ ਤੇ ਸਜਾਈ ਹੈ, ਕੁਰਬਾਨੀਆਂ ਦੇ ਕੇ ਮਿਲੀ ਹੈ, ਉਹਨੂੰ ਉਹ ਅਜਿਹੀ ਹਰਕਤਾਂ ਕਰਕੇ ਪਬਲਿਕ 'ਚ ਉਹਨੂੰ ਉਛਾਲੂਗੇ ਨਹੀਂ। ਤਾਂ ਕੋਈ ਸਿੱਖ ਬੰਦਾ, ਕੋਈ ਸਰਦਾਰ ਬੰਦਾ ਅਜਿਹੀ ਹਰਕਤ ਕਦੇ ਨਹੀਂ ਕਰੂਗਾ। ਉਹ ਜਿਸ ਬੰਦੇ ਨੇ ਹਰਕਤ ਕੀਤੀ, ਉਹਦਾ ਆਪਦਾ ਕੋਈ ਧਰਮ ਇਮਾਨ ਨਹੀਂ ਹੋਣਾ। ਉਹ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਘਰੋਂ ਸ਼ਾਇਦ ਨਿਕਲਿਆ ਹੀ ਸੋਚ ਕੇ ਹੋਣਾ, ਸਭ ਤੋਂ ਮਹਿੰਗੀ ਟਿਕਟ ਲਈ ਹੈ, ਮੈਂ ਸਭ ਤੋਂ ਅੱਗੇ ਖੜ੍ਹਾ, ਉਹਨੇ ਇਹ ਹਰਕਤ ਕਰਨੀ ਸੀ ਤੇ ਉਹਨੇ ਕਰਤੀ। ਲੋਕੀ ਤਾਂ ਇਹ ਵੀ ਕਹਿਣਗੇ ਕਿ ਭਾਈ ਹੋ ਸਕਦਾ ਬੰਦਾ ਸਿੱਧੂ ਮੂਸੇਵਾਲੇ ਦਾ ਫੈਨ ਹੋਵੇ, ਕਿਉਂਕਿ ਬੜੀਆਂ ਉਸ ਵੇਲੇ ਗੱਲਾਂ ਚੱਲੀਆਂ ਸੀ, ਦੋਨੋਂ ਇੱਕ ਦੂਜੇ ਦੇ ਖਿਲਾਫ ਡਿਸ ਟਰੈਕ ਕੱਢਦੇ ਹੁੰਦੇ ਸੀ, ਗਾਣਿਆਂ 'ਚ ਜਵਾਬ ਦਿੰਦੇ ਹੁੰਦੇ ਸੀ। ਹਾਲਾਂਕਿ ਓਪਨਲੀ ਕੋਈ ਮੰਨਿਆ ਨਹੀਂ ਕਦੇ ਦੋਵਾਂ ਚੋਂ, ਬਟ ਡਿਸ ਟਰੈਕ ਦੋਵਾਂ ਨੇ ਕੱਢੇ ਨੇ। ਲੋਕੀ ਇਹ ਵੀ ਕਹਿਣਗੇ ਕਿ ਭਾਈ ਮੂਸੇ ਵਾਲੇ ਦਾ ਫੈਨ ਹੋਣਾ, karan aujla ਦੀ ਚੜ੍ਹਾਈ ਵੇਖ ਕੇ ਹਰਟ ਹੋ ਗਿਆ ਹੋਣਾ। ਬਟ I don't think ਕਿ ਕੋਈ ਸਿੱਧੂ ਮੂਸੇਵਾਲੇ ਦਾ ਵੀ ਫੈਨ ਅਜਿਹੀ ਹਰਕਤ ਕਰੂਗਾ, ਕਿਉਂਕਿ ਜਿਹੜੇ ਗਾਇਕ ਨੇ, ਫਿਲਮ ਸਟਾਰ ਨੇ, ਸਪੋਰਟਸਮੈਨ ਨੇ, ਪਬਲਿਕ ਪ੍ਰਾਪਰਟੀ ਹੈਗੇ ਇਹ। ਕੋਈ ਇੱਕ ਬੰਦਾ ਇਹਨਾਂ ਤੇ ਅਧਿਕਾਰ ਨਹੀਂ ਰੱਖ ਸਕਦਾ ਕਿ ਇਹ ਸਿਰਫ ਸਾਡੇ ਨੇ, ਸਾਰਿਆਂ ਦੇ ਨੇ। ਉਹ ਬੰਦਾ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਸੋਚ ਕੇ ਹੀ ਘਰੋਂ ਨਿਕਲਿਆ ਹੋਣਾ ਕਿ ਅੱਜ ਮੈਂ ਸਿਰਫ ਇੱਥੇ ਆਪਦੀ ਵੀ ਬੇਇੱਜ਼ਤੀ ਕਰਾਉਣੀ ਹੈ ਤੇ ਸਾਹਮਣੇ ਵਾਲੇ ਨੂੰ ਵੀ ਦਿਖਾਉਣਾ ਕਿ ਮੈਂ ਹਾਂ ਕੁਝ ਕਰ ਸਕਦਾ। ਹੋਰ ਉਹਦੇ ਮਨ 'ਚ ਹੋਰ ਕੋਈ ਖਿਆਲ ਨਹੀਂ ਹੋਣਾ।
ਜਿਵੇਂ ਹੁਣ ਉਹਨੇ ਉਸ ਬੰਦੇ ਨੇ ਇੰਨੀ ਮਹਿੰਗੀ ਟਿਕਟ ਲੈ ਕੇ ਇੰਨੀ ਘਟੀਆ ਹਰਕਤ ਕੀਤੀ ਹੈ, ਤਾਂ ਮਤਲਬ ਉਹਦੀ ਫੈਮਿਲੀ ਦਾ ਵੀ ਕੀ ਹੁੰਦਾ ਹੋਣਾ, ਆਪਣੀ ਆਪਣੀ ਰੈਪੂਟੇਸ਼ਨ ਦਾ ਖਰਾਬ ਕਰ ਹੀ ਰਿਹਾ ਉਹ ਤੇ ਇਹਦੇ ਆਪਣੇ ਨਾਲ ਨਾਲ ਆਪਣੀ ਫੈਮਿਲੀ ਦੀ ਵੀ ਰੈਪੂਟੇਸ਼ਨ ਖਰਾਬ ਕਰ ਰਿਹਾ ਉਹ।
ਇਹ ਘਰੋਂ ਕੱਢੇ ਹੋਏ ਬੰਦੇ ਹੁੰਦੇ ਨੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਹਿੰਦੇ ਸਿਰ ਤੇ ਕਫਨ ਬੰਨਿਆ ਹੋਇਆ। ਹੁਣ ਕੋਈ ਸਿਆਣਾ ਬੰਦਾ ਇਹ ਹਰਕਤ ਨਹੀਂ ਕਰੂਗਾ, ਉਹਨੂੰ ਪਤਾ ਉਹਦੇ ਕੀ ਕਨਸੀਕੁਐਂਸਿਸ ਹੋ ਸਕਦੇ ਨੇ।
ਜੇ ਇੱਕ ਵਾਰ ਹੁਣ ਮੈਂ ਕਹਾਂ ਮੈਂ ਘਰੋਂ ਕੱਢਿਆ, ਮੈਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ, ਮੈਂ ਤਾਂ ਫਿਰ ਆਜ਼ਾਦ ਹੋ ਗਿਆ ਨਾ। ਮੇਰੀ ਜੇ ਬੰਦਿਸ਼ਾਂ ਟੁੱਟ ਗਈਆਂ, ਜਿਹੜੇ ਜੰਜੀਰ 'ਚ ਮੈਨੂੰ ਬੰਨਿਆ ਹੋਇਆ ਸੀਗਾ ਉਹ ਟੁੱਟ ਗਈ, ਫਿਰ ਤਾਂ ਮੈਂ ਆਜ਼ਾਦ ਹਾਂ, ਫਿਰ ਤਾਂ ਮੈਂ ਜਿਵੇਂ ਮਰਜ਼ੀ ਕਰ ਸਕਦਾ। ਫਿਰ ਤਾਂ ਮੇਰਾ ਇੱਕ ਕੁੜੀ ਨੂੰ ਥੱਪੜ ਮਾਰਨਾ ਵੀ ਜਾਇਜ਼ ਹੈ, ਇੱਕ ਕੁੱਤੇ ਨੂੰ ਗੋਲੀ ਮਾਰਨੀ ਵੀ ਜਾਇਜ਼ ਹੈ, ਜੇ ਮੈਨੂੰ ਮੇਰੀ ਐਕਸ਼ਨਸ ਦਾ ਮੈਨੂੰ ਕੋਈ ਕਿਸੇ ਨੂੰ ਜਵਾਬ ਨਹੀਂ ਦੇਣਾ ਹੈਗਾ। ਇਹ ਉੱਦਾਂ ਦੇ ਬੰਦੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਕੁਛ ਅਜਿਹੀ ਹਰਕਤ ਕਰ ਦਿੱਤੀ, ਹੁਣ ਅਸੀਂ ਫੇਮਸ ਹੈਗੇ ਹਾਂ, ਇੱਕ ਸਟੋਰੀ ਬਣ ਗਈ ਉਹਨਾਂ ਵਾਸਤੇ ਕਿ ਕੱਲ੍ਹ ਨੂੰ ਮੰਨ ਲਓ ਵਿਆਹ ਹੋ ਗਿਆ, ਕੁੱਟ ਖਾਣ ਤੋਂ ਬਾਅਦ ਜੇ ਬੰਦੇ ਨੂੰ ਕੁੱਟਿਆ ਹੋਣਾ, ਯਾਰਾਂ ਦੋਸਤਾਂ 'ਚ ਗਿਆ ਹੋਣਾ, ਕੱਲ੍ਹ ਨੂੰ ਦੱਸੂਗਾ ਆਪਣੇ ਯਾਰਾਂ ਦੋਸਤਾਂ ਨੂੰ ਵੀ ਅੱਜ ਤੋਂ ਪੰਜਾਹ ਸਾਲ ਬਾਅਦ ਵੀ ਕਿ ਮੈਂ ਇੱਕ ਸ਼ੂਜ਼ ਸ਼ੋਅ 'ਚ karan aujla ਦੇ ਬੂਟ ਮਾਰਿਆ ਸੀ। ਹਾਂ, ਉਸ ਵੇਲੇ ਤਾਂ ਯਾਰ ਕਹਿ ਦੇਣਗੇ ਕਿ ਹਾਂ ਭਾਈ ਤੂੰ ਬੜਾ ਦਲੇਰ ਹੈ, ਬਾਅਦ 'ਚ ਉਹਨਾਂ ਨੂੰ ਵੀ ਪਤਾ ਇਹ ਬੰਦਾ ਅੰਦਰੋਂ ਉਹੋ ਜਿਹਾ ਹੀ ਹੈਗਾ, ਜਿੱਦਾਂ ਦਾ ਵਰਡ ਅਸੀਂ ਓਪਨਲੀ ਨਹੀਂ ਕਹਿ ਸਕਦੇ।
ਤੇ ਮਤਲਬ ਐਵੇਂ ਦੇ ਹੋਰ ਵੀ ਪੰਗੇ social media ਤੇ ਬਹੁਤ ਚੱਲ ਰਹੇ ਅੱਜ ਕੱਲ੍ਹ, ਬਹੁਤ ਸੈਲੀਬ੍ਰਿਟੀਜ਼ ਦੇ ਵਿਵਾਦ ਵੀ ਹੋ ਰਹੇ ਹੈ, ਜਿਵੇਂ ਹਨੀ ਸਿੰਘ ਔਰ ਬਾਦਸ਼ਾਹ ਦਾ ਵੀ ਹੋ ਰਿਹਾ ਸੀ ਵਿਵਾਦ ਚੱਲਿਆ ਹੋਇਆ ਤਾਂ ਉਹਨਾਂ ਦਾ, ਤੇ ਹੁਣ ਉਹ ਇੱਕ ਦੂਸਰੇ ਨੂੰ ਵੀ ਇੰਟਰਵਿਊਜ਼ ਦੇ ਵਿੱਚ ਇੱਕ ਦੂਸਰੇ ਬਾਰੇ ਬੋਲ ਰਹੇ।
ਹੂੰ
ਜਿਵੇਂ ਹੁਣ ਹਨੀ ਸਿੰਘ ਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਮੇਰਾ ਉਹਦੇ ਨਾਲ ਕੋਈ ਵੀ ਸੀਗਾ ਨਹੀਂ ਤੇ ਉਹ ਸਿਰਫ ਮੇਰੇ ਲਈ ਕਲਾਇੰਟ ਸੀ।
ਹੂੰ ਕਲਾਇੰਟ ਸੀਗਾ।
ਹਾਂਜੀ ਹਾਂਜੀ।
ਹਾਂ, ਇਹ interview ਵਾਲੇ ਵੀ ਵਿੱਚ ਸਵਾਦ ਲੈਂਦੇ ਨੇ ਨਾ, ਉਹਨਾਂ ਨੂੰ ਵੀ ਹੈਗਾ ਕਿ ਅਸੀਂ ਸਵਾਲ ਉਹਲਾ ਕਰੀਏ, ਤਾਰ ਹੀ ਉਹਲੀ ਛੇੜੀਏ ਜਿਹਦੇ ਕਰਕੇ ਸੈਂਸੇਸ਼ਨ ਫੈਲੇ।
ਹੂੰ
ਹੁਣ ਜ਼ਾਹਿਰ ਜਿਹੀ ਗੱਲ ਹੈ, ਹਰ ਕੋਈ ਬੰਦਾ ਸਵਾਲ ਕਰੂਗਾ ਹੀ ਕਰੂਗਾ। ਜਦੋਂ karan aujla ਦਾ interview ਆਇਆ ਰਣਵੀਰ ਇਲਾਹਾਬਾਦੀਆ ਦੇ ਨਾਲ, ਉਹਨਾਂ ਨੇ ਉਹਨੇ ਕਿਉਂ ਮੂਸੇ ਵਾਲੇ ਦੀ ਗੱਲ ਨਹੀਂ ਛੇੜੀ? ਛੇੜਨ ਛੇੜ ਸਕਦਾ ਸੀ। ਹਰ ਬੰਦੇ ਨੂੰ ਪਤਾ ਹੈ ਕਿ social media ਤੇ ਇਹ ਕੰਟਰੋਵਰਸੀ ਉਸ ਵੇਲੇ ਚੱਲੀ ਸੀ ਮੂਸੇ ਵਾਲੇ ਤੇ karan aujla ਦੀ ਕਿ ਇਹ ਇੱਕ ਦੂਜੇ ਨੂੰ ਗਾਣਿਆਂ 'ਚ ਜਵਾਬ ਦਿੰਦੇ ਹੁੰਦੇ ਸੀ। ਉਸ ਵੇਲੇ ਉਹਨਾਂ ਨੇ ਕਿਉਂ ਨਹੀਂ ਗੱਲ ਛੇੜੀ? ਛੇੜਨ ਛੇੜੀ ਜਾ ਸਕਦੀ ਸੀ। ਕੁਝ ਚੀਜ਼ਾਂ ਪੀ ਆਰ ਵੀ ਕਰਵਾਉਂਦੀ ਹੈ, ਜਿਹੜੀ ਉਹਨਾਂ ਦੇ ਪਬਲਿਕ ਰਿਲੇਸ਼ਨ ਹੁੰਦੇ ਨੇ ਨਾ, ਜਿਹੜੇ ਚਾਹੁੰਦੇ ਨੇ ਕਿ ਗੱਲ ਬਣੀ ਰਵੇ। ਹੁਣ ਜਦੋਂ ਹਨੀ ਸਿੰਘ ਇੰਨੇ ਟਾਈਮ ਬਾਅਦ ਆਇਆ, ਗਲੋਰੀ ਉਹਨਾਂ ਦੀ ਐਲਬਮ ਆਈ, ਉਹਨਾਂ ਨੇ ਜਦੋਂ interview ਦਿੱਤਾ ਲੱਲਨ ਟੌਪ ਨੂੰ, ਉਹਨਾਂ ਨੇ ਖੁਦ ਕਿਹਾ ਮੈਂ ਆਪਣੀ ਸਟੋਰੀ ਕਿਸੇ ਨੂੰ ਨਹੀਂ ਦੱਸੀ। ਨੈਟਫਲਿਕਸ ਨੇ ਉਹਨਾਂ ਨੇ ਕਿੰਨੇ ਮਿਲੀਅਨ ਡਾਲਰ ਦਿੱਤੇ ਕਿ ਮੇਰੇ ਤੇ ਡਾਕੂਮੈਂਟਰੀ ਬਣੇ, ਫਿਰ ਮੈਂ ਆਪਣੀ ਕਹਾਣੀ ਦੱਸੀ ਹੈ। ਉਹ ਵੀ ਇੱਕ ਤਰੀਕੇ ਦੇ ਪ੍ਰਮੋਸ਼ਨਲ ਤਰੀਕੇ ਉਹਨਾਂ ਦਾ ਕਰਨ ਦਾ। ਹੁਣ ਉਹਨਾਂ ਨੇ ਬਾਦਸ਼ਾਹ ਬਾਰੇ ਜੋ ਕੁਛ ਕਿਹਾ, ਮੇਰੇ ਲਈ ਕਲਾਇੰਟ ਸੀ, ਜਦੋਂ ਪਹਿਲਾਂ ਇਕੱਠੇ ਘੁੰਮਦੇ ਫਿਰਦੇ ਸੀ, ਇਕੱਠੇ ਗਾਣੇ ਗਾਏ ਸੀ ਇਹਨਾਂ ਨੇ, ਉਦੋਂ ਤਾਂ ਸ਼ਾਇਦ ਹੋ ਸਕਦਾ ਉਹਨਾਂ ਦੇ ਮਨ 'ਚ ਕਲਾਇੰਟ ਦਾ ਖਿਆਲ ਨਾ ਹੋ। ਜਦੋਂ ਬਾਦਸ਼ਾਹ ਹੁਣ ਕਹਿੰਦੇ ਨੇ ਕਿ ਮੈਂ ਪੁਰਾਣੀ ਗੱਲਾਂ ਸਾਰੀਆਂ ਪਿੱਛੇ ਛੱਡ ਕੇ ਅੱਗੇ ਵਧਣਾ ਚਾਹੁੰਦਾ, ਉਸ ਵੇਲੇ ਤਾਂ ਇਹਨਾਂ ਦੇ ਮਨ 'ਚ ਇਹ ਖਿਆਲ ਆਣਾ ਹੀ ਨਹੀਂ ਕਿ ten years down the road ਅਸੀਂ ਇੱਕ ਦੂਜੇ ਬਾਰੇ ਅਸੀਂ ਸਫਾਈਆਂ ਦਿੰਦੇ ਫਿਰਾਂਗੇ ਕਿ ਮੈਂ ਬਾਦਸ਼ਾਹ ਮੇਰਾ ਦੋਸਤ ਹੈ ਕਿ ਮੇਰਾ ਕਲਾਇੰਟ ਹੈ, ਜਾਂ ਹਨੀ ਸਿੰਘ ਮੇਰਾ ਉਸਤਾਦ ਰਿਹਾ ਹੈ, ਕਿ ਅਸੀਂ ਇੱਕ ਦੂਜੇ ਨੂੰ ਨਾਲ ਸਿਰਫ ਮਤਲਬ ਲਈ ਰਹੇ ਸੀਗੇ। ਇਹ ਸਿਰਫ ਇਹਨਾਂ ਦਾ ਤਰੀਕਾ ਵੀ ਹੁੰਦਾ ਇੱਕ ਲਾਈਮਲਾਈਟ ਵਿੱਚ ਰਹਿਣ ਦਾ। ਤਾਂ ਇੱਕ ਆਊਟ ਆਫ the box ਦੀ ਗੱਲ ਹੈ ਕਿ ਹਾਂ, ਪੀ ਆਰ ਏਜੰਸੀਜ਼ ਇੱਦਾਂ ਦੇ ਕੰਮ ਕਰਵਾਉਂਦੀਆਂ। ਖੁਦ ਇਹ ਗੱਲ ਉਸ ਵੇਲੇ ਚੱਲੀ ਸੀ ਜਦੋਂ ਸਤਰੀ ਟੂ the interview ਦੌਰਾਨ ਨਾ ਸ਼ਰਧਾ ਕਪੂਰ ਨੂੰ ਪੁੱਛਿਆ ਗਿਆ ਸੀਗਾ ਕਿ ਬੰਦੇ ਆਪ ਦੀ ਫਿਲਮ ਦੀਆਂ ਟਿਕਟਾਂ ਆਪ ਖਰੀਦ ਲੈਂਦੇ ਨੇ ਤਾਂ ਕਿ ਪਹਿਲੇ ਦਿਨ ਲੋਕਾਂ ਨੂੰ ਲੱਗੇ ਕਿ ਹਾਂ ਯਾਰ ਹਾਊਸਫੁੱਲ ਜਾਂਦੀ ਪਈ ਫਿਲਮ, ਇਹ 'ਚ ਕੋਈ ਗੱਲ ਹੋਣੀ ਹੈ।
ਕਿਉਂ ਬੰਦੇ ਪਹਿਲੇ ਦਿਨ ਹਾਊਸਫੁੱਲ ਰਹੀ ਹੈ, ਜ਼ਾਹਿਰ ਜਿਹੀ ਗੱਲ ਹੈ ਫਿਰ ਸੈਟਰਡੇ ਸੰਡੇ ਬੰਦਾ ਜਾਂ ਮੰਡੇ ਦੇਖਣ ਜਾਊਗਾ। ਇਹ ਉੱਦਾਂ ਦੀ ਗੱਲ ਹੁੰਦੀ ਹੈ ਪੀ ਆਰ ਏਜੰਸੀਜ਼ ਜਿਨ੍ਹਾਂ ਨੂੰ ਹੁੰਦਾ ਕਿ ਯਾਰ ਹਾਂ, ਸਾਹਮਣੇ ਵਾਲਾ ਬੰਦਾ ਚੜ੍ਹਦਾ ਪਿਆ, ਉਹਨੇ ਕੋਈ ਗੱਲ ਕਹਿਤੀ ਹੈ, ਅਸੀਂ ਵੀ ਕਿਸੇ ਅਜਿਹੇ ਪਲੇਟਫਾਰਮ 'ਤੇ ਜਾਈਏ, ਅਸੀਂ ਗੱਲ ਕਰੀਏ ਜਿਹਦੇ ਨਾਲ ਸਾਡੀ ਰੋਜ਼ੀ ਰੋਟੀ ਚੱਲਣੀ ਉਹ ਵੀ ਚੱਲਦੀ ਰਹੇ।
ਤਾਂ ਜਿਵੇਂ ਹੁਣ ਬੱਬੂ ਮਾਨ ਦਾ ਰਿਪਲਾਈ ਵੀ ਆਇਆ, ਉਹਨਾਂ ਨੇ ਕਿਹਾ ਹੈ ਕਿ karan aujla ਬੀਬਾ ਮੁੰਡਾ ਹੈ, ਜੋ ਵੀ ਹੋਇਆ ਹੈ ਬਹੁਤ ਗਲਤ ਹੋਇਆ ਹੈ।
ਤੇ ਬਿਲਕੁਲ ਮੈਂ ਗਲਤ ਬਹੁਤ ਹੋਇਆ ਇਹ, ਕਿਉਂਕਿ ਇੱਕ ਲਾਈਵ ਸ਼ੋਅ ਵਿੱਚ ਦੇਖੋ, ਪਹਿਲੀ ਗੱਲ ਤਾਂ ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜਿਆ ਹੈ, karan aujla ਦਾ ਤਾਂ ਰੁਜ਼ਗਾਰ ਹੈ ਹੀ ਹੈ, ਜਿਹੜੇ ਆਰਗੇਨਾਈਜ਼ਰਸ ਨੇ, ਜਿਹੜੀ ਉਹਨਾਂ ਦੀ ਸਿਕਿਉਰਿਟੀ ਹੈ, ਲਾਈਟ ਸਿਸਟਮ ਹੈ, ਸਾਊਂਡ ਸਿਸਟਮ ਹੈ, ਉਹਨਾਂ ਸਾਰੇ ਬੰਦਿਆਂ ਦੀ ਰੋਜ਼ੀ ਰੋਟੀ ਚੱਲਣੀ ਹੈ ਉਹਨਾਂ ਤੋਂ। ਜਿਹੜੇ ਬੰਦੇ ਨੇ ਪੂਰਾ ਤਾਮਝਾਮ ਕ੍ਰੀਏਟ ਕੀਤਾ ਹੋਣਾ, ਕੱਲ੍ਹ ਨੂੰ ਜਦੋਂ ਉਹੀ ਬੰਦਾ ਕਿਤੇ ਹੋਰ ਜਾਊਗਾ ਲੈ ਕੇ ਕਿਸੇ ਦੀ ਕਿਸੇ ਵਾਸਤੇ ਕੋਈ ਪ੍ਰਪੋਜ਼ਲ ਕਿ ਮੈਂ ਜੀ karan aujla ਦਾ ਸ਼ੋਅ ਕਰਾਇਆ ਸੀਗਾ, ਮੈਂ ਤੁਹਾਡਾ ਵੀ ਸ਼ੋਅ ਕਰਾਉਣਾ ਚਾਹੁੰਦਾ, ਤੇ ਉਸ ਵੇਲੇ ਉਹਨੂੰ ਬੰਦੇ ਕਹਿਣਗੇ ਨਹੀਂ ਕਿ ਤੇਰੇ ਸ਼ੋਅ 'ਚ ਤਾਂ ਕਿਸੇ ਬੰਦੇ ਨੇ ਬੂਟ ਸੁੱਟਤਾ ਸੀ, ਅਸੀਂ ਤੇਰੇ ਕੋਲੋਂ ਕਿਉਂ ਸ਼ੋਅ ਕਰਾਈਏ? ਜਿਹੜੇ ਬੰਦੇ ਉਹਦੇ ਨਾਲ ਜੁੜੇ ਹੋਣੇ ਨੇ, ਲਾਈਟ ਵਾਲਾ ਹੈ, ਡੀ ਜੇ ਸਿਸਟਮ ਹੈ, ਸਾਊਂਡ ਸਿਸਟਮ ਹੈ, ਜਿਹੜੇ ਸਾਜੀ ਨੇ ਉਹ ਜੁੜੇ ਹੋਣੇ, ਉਹਨਾਂ ਦੀ ਲਾਈਫ 'ਤੇ ਵੀ ਇੰਪੈਕਟ ਪਿਆ ਹੋਣਾ। ਮਖੌਲ ਦੀ ਗੱਲ ਤਾਂ ਹੈਗੀ ਹੈ ਲੋਕਾਂ ਵਾਸਤੇ ਕਿ ਹਾਂ ਜੀ ਅਸੀਂ ਦੇਖਿਆ karan aujla ਦੇ ਬੂਟ ਪਿਆ, karan aujla ਨੇ ਵੀ ਬੂਟ ਪਰੇ ਜਾ ਕੇ ਸੁੱਟਤਾ, ਸਿਕਿਉਰਿਟੀ ਲੈ ਗਈ, ਕੁੱਟਿਆ ਵੀ ਜ਼ਰੂਰ ਹੋਣਾ ਸਿਕਿਉਰਿਟੀ ਨੇ, ਕਿਉਂਕਿ ਇਹ ਮਾੜੀ ਮੋਟੀ ਸ਼ੈ ਨਹੀਂ ਹੋਈ। ਉੱਥੇ ਦੀ ਸਿਕਿਉਰਿਟੀ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਉੱਥੇ ਦੀ ਸਿਕਿਉਰਿਟੀ ਨੇ ਵੀ ਕੁੱਟਿਆ ਹੋਣਾ, karan aujla ਦੀ ਸਿਕਿਉਰਿਟੀ ਨੇ ਵੱਖਰਾ ਕੁੱਟਿਆ ਹੋਣਾ ਕਿ ਭਾਈ ਤੂੰ ਇਹ ਹਰਕਤ ਕੀਤੀ ਹੈ, ਕਿਉਂ ਕੀਤੀ ਹੈ। ਅਸੀਂ ਜੇ ਹੁਣ ਤੋਂ ਬਾਰਾਂ ਘੰਟੇ ਬਾਅਦ ਦੇਖੀਏ ਤਾਂ ਉਸ ਦੇ ਵਿੱਚ ਵੀ ਬਿਆਨ ਆ ਜਾਣਾ ਮੁੰਡੇ ਦਾ ਕਿ ਕਿਹੜੀ ਕਿਹੜੀ ਗੱਲ ਉਹਨੇ ਕੀਤਾ, ਕੀ ਹਰਕਤ ਸੀ, ਕੀ ਉਹਦੇ ਮਾਈਂਡ ਦੇ ਵਿੱਚ ਥਾਟ ਸੀਗਾ। ਕਿਸੇ ਨਾ ਕਿਸੇ ਗੱਲੋਂ ਜਿਹੜੀਆਂ ਵੀ ਅੱਜ ਆਪਾਂ ਚਰਚਾ ਕੀਤੀਆਂ, ਚਾਹੇ ਮੂਸੇ ਵਾਲੇ ਨਾਲ ਰਿਲੇਟਡ ਹੋਵੇ, ਕਮਿਊਨਲ ਮੁੱਦਾ ਹੋਵੇ, ਖੁਦ ਕੂਲ ਬਣਨ ਦੀ ਗੱਲ ਹੋਵੇ, ਕੋਈ ਇੱਕ ਅੱਧਾ ਹੀ ਇਹਨਾਂ ਵਿੱਚੋਂ ਨਿਕਲਣੀ ਹੈ। ਇਹ ਤਾਂ ਕੋਈ ਹੈ ਨਹੀਂ ਕਿ karan aujla ਨੇ ਉਹਦੇ ਕੋਈ ਪੈਸੇ ਪੂਸੇ ਦੇਣੇ ਹੋਣਗੇ। ਇਹ ਤਾਂ ਹੈ ਨਹੀਂ ਕਿ ਉਹ ਕਦੇ karan aujla ਸਟਾਰ ਬਣ ਗਿਆ, ਉਹ ਬੰਦਾ ਆਪਣੇ ਅੰਦਰ ਇਹ ਮਲਾਲ ਰੱਖ ਕੇ ਬੈਠਾ ਹੋਵੇ ਕਿ karan aujla ਤੂੰ ਸਟਾਰ ਕਿਵੇਂ ਬਣ ਗਿਆ, ਸਟਾਰ ਤਾਂ ਮੈਂ ਆਵੇ ਮੈਂ ਤੈਨੂੰ ਸਟਾਰ ਦੀ ਦਿਖਾਨਾ। ਤਾਂ ਅੱਜ ਤੋਂ ਹੁਣ ਤੋਂ ਬਾਰਾਂ ਘੰਟੇ ਬਾਅਦ ਇਹਦਾ ਬਿਆਨ ਵੀ ਆ ਜਾਣਾ, ਕੋਈ ਨਾ ਕੋਈ ਸਟੇਟਮੈਂਟ ਆ ਜਾਣੀ ਹੈ ਤੇ ਰਿਜ਼ਲਟ ਆਹੀ ਨਿਕਲਣਾ ਕਿ ਕੋਈ ਇਹਨਾਂ ਵਿੱਚੋਂ ਕੋਈ ਇੱਕ ਗੱਲ ਹੋਣੀ ਹੈ।
ਤਾਂ ਜਿਵੇਂ ਹੁਣ ਲੋਕ ਐਵੇਂ ਦੀਆਂ ਹਰਕਤਾਂ ਕਰਦੇ ਆ, ਕਈ ਸਾਰੇ ਲਾਈਵ ਸ਼ੋਜ਼ ਦੇ ਵਿੱਚ ਐਵੇਂ ਹੋਇਆ, ਤਾਂ ਤੁਹਾਨੂੰ ਲੱਗਦਾ ਹੈ ਕਿ ਹੁਣ ਫਿਰ ਸਿੰਗਰਸ ਹੈ ਜਿਹੜੇ ਉਹ ਲਾਈਵ ਸ਼ੋਅ ਵੀ ਕਰਨਗੇ?
ਇਹ ਬਿਲਕੁਲ ਕਰਨਗੇ। ਇੱਦਾਂ ਨਾ ਕਿ ਜਿਹੜੇ ਆਸਮਾਨ 'ਤੇ ਉੱਡਣ ਵਾਲੇ ਪਰਿੰਦੇ ਹੁੰਦੇ ਨੇ, ਉਹ ਅਜਿਹੀਆਂ ਨਿੱਕੇ ਮੋਟੇ ਬੂਟਿਆਂ ਨਾਲ, ਪੇੜਾਂ ਨਾਲ ਲਗਾਵ ਨਹੀਂ ਲਗ ਰੱਖਦੇ। ਉਹਨਾਂ ਨੇ ਤਾਂ ਬਹੁਤ ਉੱਪਰ ਉੱਠਣਾ। ਸੁਨਿਧੀ ਚੌਹਾਨ ਦਾ ਉਹਨਾਂ ਦਾ ਦੇਹਰਾਦੂਨ ਵਿੱਚ ਇੱਕ ਸ਼ੋਅ ਸੀ, ਕਿਸੇ ਨੇ ਉੱਤੇ ਬੋਟਲ ਸੁੱਟਤੀ। ਕਾਰਡੀ ਬੀ 'ਤੇ ਕਿਸੇ ਨੇ ਬੀਅਰ ਸੁੱਟਤੀ ਸੀ, ਬਿਲਾਲ ਸੈਯਦ 'ਤੇ ਸੁੱਟਤਾ ਸੀ, ਕਿਸੇ ਨੇ ਗੱਲ ਕੋਈ ਗੱਲਬਾਤ ਕਹਿ ਦਿੱਤੀ ਸੀ ਇੱਦਾਂ ਦੀ। karan aujla ਨਾਲ ਹੋਇਆ, ਗੁਰਦਾਸ ਮਾਨ ਜੀ ਨਾਲ ਵੀ ਹੋਇਆ ਸੀ ਇੱਕ ਵਾਰੀ ਸ਼ੋਅ 'ਚ, ਜਦੋਂ ਪੰਜਾਬੀ ਬਾਰੇ ਕਿਹਾ ਗਿਆ ਸੀ ਪੰਜਾਬ ਦੇ ਗੱਦਾਰ ਨੇ। ਤਾਂ ਇਹ ਹੋਊਗਾ ਕਿ karan aujla ਦੇ ਫੇਵਰ ਵਿੱਚ ਸਿੰਗਰ ਗਾਣਾ ਕੱਢਣਗੇ, ਕਿਉਂਕਿ ਜਦੋਂ ਗੁਰਦਾਸ ਮਾਨ ਜੀ ਦੇ ਸ਼ੋਅ 'ਚ ਇੱਦਾਂ ਹੋਇਆ ਸੀ ਨਾ, ਕਿਸੇ ਬੰਦੇ ਨੇ ਕਿਹਾ ਸੀ ਗੁਰਦਾਸ ਮਾਨ ਪੰਜਾਬ ਦਾ, ਪੰਜਾਬੀ ਦਾ ਗੱਦਾਰ, ਤਾਂ sidhu moosewala ਨੇ ਕਿਹਾ ਸੀ ਕਿ ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ ਉਹਨਾਂ ਦੇ ਆਪ ਦੇ ਬੱਚਿਆਂ ਦਾ ਨਾਮ ਜੌਨ ਤੇ ਸਟੀਵ ਹੈ।
ਗਾਣੇ 'ਚ ਉਹਨੇ ਜਵਾਬ ਦੇਤਾ ਸੀ। ਤਾਂ ਹੋ ਸਕਦਾ ਕਿ ਇਸ ਬੰਦੇ ਦੀ ਜਦੋਂ ਪਹਿਚਾਣ ਬਾਹਰ ਆਵੇ, ਕਿਹੜੇ ਗੱਲ ਕਰਕੇ ਨੇ ਕਿਹਾ ਹੋਵੇ, ਇਹ ਵੀ ਲੋਕਾਂ ਲਈ ਇੱਕ ਉਹਨਾਂ ਦੇ ਆਉਣ ਵਾਲੇ ਗਾਣੇ 'ਚ ਇੱਕ ਲਾਈਨ ਬਣ ਸਕਦੀ ਹੈ ਕਿ ਹਾਂ ਭਾਈ, ਇਸ ਕਰਕੇ karan aujla ਦੇ ਬੂਟ ਪਿਆ ਸੀ। karan aujla ਹੋ ਸਕਦਾ ਕੋਈ ਨਵਾਂ ਗਾਣਾ ਕੱਢ ਦੇ, ਸਟੇਟਮੈਂਟ ਆਵੇ ਔਜਲੇ ਵੱਲੋਂ ਆਪ। ਹਾਲੇ ਤੱਕ ਮੇਰੇ ਹਿਸਾਬ ਨਾਲ ਕੋਈ ਸਟੇਟਮੈਂਟ ਆਈ ਨਹੀਂ ਹੈਗੀ।
ਨਹੀਂ, ਹਲੇ ਨਹੀਂ ਆਈ।
ਤੇ ਕੋਈ ਸਟੇਟਮੈਂਟ ਰਿਲੀਜ਼ ਆਵੇ ਕਿ ਅਸੀਂ ਮੁੰਡੇ ਨੂੰ ਕੁੱਟਿਆ, ਨਹੀਂ ਕੁੱਟਿਆ, ਬਾਅਦ ਦੀ ਗੱਲ ਹੈ। ਬਟ ਹਾਂ, ਨਹੀਂ, ਸ਼ੋਜ਼ ਬੰਦ ਨਹੀਂ ਕਰਨਗੇ। ਹੁਣ ਮੰਨ ਲਓ ਦਸੰਬਰ 'ਚ ਦਿਲਜੀਤ ਦਾ ਦਿਲੂਮੀਨਾਟੀ ਟੂਰ ਹੈ ਇੰਡੀਆ ਵਿੱਚ, ਹੁਣ ਚੰਡੀਗੜ੍ਹ 'ਚ ਉਹਦਾ ਸ਼ੋਅ ਹੋਵੇ, ਕੋਈ ਬੰਦਾ ਉਹਦੇ ਨਾਲ ਅਜਿਹੀ ਹਰਕਤ ਕਰ ਸਕਦਾ? ਪਹਿਲੀ ਗੱਲ ਤਾਂ ਸੋਚੂਗਾ ਵੀ ਨਹੀਂ ਕਰਨ ਲੱਗਿਆ, ਕਿਉਂਕਿ ਉਹਨੂੰ ਪਤਾ ਜੇ ਦਿਲਜੀਤ ਨੇ ਕੁਝ ਨਹੀਂ ਕਿਹਾ, ਜਿਹੜੇ ਆਡੀਅੰਸ ਆਈ ਹੈ ਦਿਲਜੀਤ ਨੂੰ ਵੇਖਣ ਲਈ, ਉਹਨਾਂ ਨੇ ਉਹਦਾ ਭੜਥਾ ਬਣਾ ਦੇਣਾ। ਇੱਕ ਐਟਮੋਸਫੇਅਰ ਹੁੰਦਾ ਨਾ ਜਿੱਥੇ ਬੰਦੇ ਕੋਲ ਅਧਿਕਾਰ ਹੈਗਾ। ਹੁਣ ਉੱਥੇ ਬੰਦਿਆਂ ਨੇ ਸੁੱਟਿਆ ਲੰਡਨ ਦੇ ਸ਼ੋਅ ਵਿੱਚ, ਕੋਈ ਬੰਦਾ ਪੀਆਰ ਹੈਗਾ ਜਾਂ ਨਹੀਂ ਹੈਗਾ, ਬੰਦੇ ਡਰਦੇ ਨੇ ਕਿ ਅਸੀਂ ਸਰਕਾਰੀ ਕਾਗਜ਼ਾਂ 'ਚ ਜੇਕਰ ਸਾਡਾ ਨਾਮ ਆ ਗਿਆ, ਅਸੀਂ ਤਾਂ ਉਹੀ ਵਿਚਾਰੇ ਔਖੇ ਸੌਖੇ ਫਸੇ ਬੈਠੇ ਹਾਂ, ਪੀਆਰ ਸਾਡੀ ਹੁੰਦੀ ਨਹੀਂ ਪਈ, ਕਾਹਨੂੰ ਅਸੀਂ ਪੰਗਾ ਲਈਏ। ਉਹੀ ਜੇ ਪੰਜਾਬ 'ਚ ਹਰਕਤ ਹੁੰਦੀ, ਤੁਹਾਨੂੰ ਲੱਗਦਾ ਕਿ ਕਿਸੇ ਨੇ ਛੱਡਣਾ ਸੀ ਉਹ ਬੰਦੇ ਨੂੰ? ਉਹ ਬੰਦੇ ਨੇ ਆਇਆ ਤਾਂ ਦੋ ਪੈਰਾਂ ਦਾ ਸੀਗਾ, ਉਹਨੂੰ ਫਿਰ ਸਟ੍ਰੈਚਰ ਤੇ ਲੈ ਕੇ ਜਾਣਾ ਪੈਣਾ ਸੀ ਜੇ ਉਹਨੇ ਹਰਕਤ ਕੀਤੀ ਸੀ। ਤਾਂ ਸਿੰਗਰ ਇਹ ਉਹਨਾਂ ਨੂੰ ਪਤਾ ਹੈ ਕਿ ਸਾਡੇ ਨਾਲ ਇੱਦਾਂ ਦਾ ਹਰਕਤਾਂ ਹੋਈਆਂ, ਕਿ ਜਦੋਂ ਕਿਸੇ ਦਰਗਾਹ ਤੇ ਮੇਲਾ ਹੁੰਦਾ ਉਦੋਂ ਵੀ ਹੁੰਦੀਆਂ, ਕਿਸੇ ਨੇ ਆਪਣੇ ਘਰੇ ਬੁਲਾਇਆ ਹੁੰਦਾ ਕੋਈ ਗਾਉਣ ਵਾਲਾ, ਕੋਈ ਫੰਕਸ਼ਨ ਹੁੰਦਾ ਉਦੋਂ ਵੀ ਹਰਕਤਾਂ ਹੁੰਦੀਆਂ। ਲੋਕੀ ਅਧਿਕਾਰ ਸਮਝ ਲੈਂਦੇ ਨੇ ਕਿ ਇਹ ਪ੍ਰਾਈਵੇਟ ਪ੍ਰਾਪਰਟੀ ਨਹੀਂ ਰਹੀ, ਹੁਣ ਇਹ ਸਟਾਰ ਬਣ ਚੁੱਕੇ ਨੇ, ਅਸੀਂ ਇਹਨਾਂ ਨਾਲ ਜਿਵੇਂ ਮਰਜ਼ੀ ਬਿਹੇਵ ਕਰੀਏ। ਜਦੋਂ ਕੋਈ ਸਪੋਰਟ ਹੁੰਦਾ, ਕਮੈਂਟੇਟਰਸ ਏਸੀ ਕਮਰੇ 'ਚ ਬਹਿ ਕੇ ਵੱਡੇ ਵੱਡੇ ਖਿਡਾਰੀਆਂ ਨੂੰ ਵੀ ਇਹ ਦਿਨ ਦੱਸਦੇ ਹੁੰਦੇ ਨੇ ਸਲਾਹ ਕਿ ਭਾਈ ਇੱਦਾਂ ਨਹੀਂ, ਇੱਦਾਂ ਖੇਡੋ। ਆਪ ਭਾਵੇਂ ਉਹਨਾਂ ਦੇ ਸੌ ਮੈਚ ਖੇਡੇ ਹੋਣ, ਵਿੱਚ ਸੌ ਰਨ ਨਾ ਹੋਣ ਟੋਟਲ, ਪਰ ਉਹ ਸਚਿਨ ਤੇਂਦੁਲਕਰ ਨੂੰ ਸਲਾਹ ਦਿੰਦੇ ਸੀ, ਸਚਿਨ ਤੇਂਦੁਲਕਰ ਐਂ ਖੇਡਦਾ, ਐਂ ਖੇਡਦਾ। ਤਾਂ ਸਲਾਹ ਦੇਣ ਵਾਲੇ ਬੰਦੇ ਬਥੇਰੇ ਹੁੰਦੇ ਨੇ, ਬਟ ਸਿੰਗਰਸ ਇਹ ਉਹਨਾਂ ਨੂੰ ਇਹ ਗੱਲ ਉਹ ਲੈ ਕੇ ਚੱਲਦੇ ਨੇ ਆਪਣੇ ਮਨ ਵਿੱਚ ਕਿ ਜਿਹੜੀ ਇਹ ਹਰਕਤ ਹੋ ਸਕਦੀ ਹੈ। ਇਸੇ ਕਰਕੇ ਨਾਲ ਸਿਕਿਉਰਿਟੀ ਹੁੰਦੀ ਹੈ। ਸਿਕਿਉਰਿਟੀ ਨੇ ਮਿੰਟ ਨਹੀਂ ਲਾਇਆ, ਉਹਨੂੰ ਘੜੀਸ ਕੇ ਲੈ ਕੇ ਗਏ ਆ। ਜਿੱਦਾਂ ਜ਼ਲੀਲ ਉਹਨਾਂ ਨੂੰ ਉਹਨੂੰ ਬਾਹਰ ਕਰਕੇ ਕੀਤਾ ਹੋਣਾ ਲੈ ਲੈ ਜਾਂਦੇ ਵੇਲੇ, ਉਹਨਾਂ ਹੀ ਜ਼ਲੀਲ ਉਹਨੂੰ ਬਿਹਾਈਂਡ ਦਾ ਕਰਟਨ ਜਦੋਂ ਕੁੱਟਣ ਲੱਗੇ ਹੋਣੇ ਉਦੋਂ ਕੀਤਾ ਹੋਣਾ। ਤਾਂ ਸਿੰਗਰਸ ਇਹ ਹਰਕਤਾਂ ਨਹੀਂ, ਇਹ ਉਹਨਾਂ ਨੂੰ ਪਤਾ ਕਿ ਇਹ ਚੀਜ਼ਾਂ ਹੁੰਦੀਆਂ। ਬਟ ਐਜ਼ ਅ ਆਡੀਅੰਸ ਵੀ ਸਾਨੂੰ ਸੋਚਣਾ ਚਾਹੀਦਾ ਕਿ ਅਸੀਂ ਸਾਡਾ ਜੇ ਸਿੰਗਰ ਨਾਲ ਕਿਸੇ ਨਾਲ ਪਿਆਰ ਹੈ ਤਾਂ ਉਹ ਪਿਆਰ ਇਸ ਕਰਕੇ ਹੈ, ਉਹ ਬੰਦਾ ਵਧੀਆ, ਉਹਦੀ ਗਾਇਕੀ ਵਧੀਆ, ਉਹਦੀ ਲਿਖਣੀ ਵਧੀਆ। ਅਸੀਂ ਇਹੀ ਹਰਕਤਾਂ ਕਰਦੇ ਰਵਾਂਗੇ ਕਿ ਜੀ ਸਚਿਨ ਤੇਂਦੁਲਕਰ ਵਧੀਆ ਸੀ ਕਿ ਰੋਹਿਤ ਸ਼ਰਮਾ ਵਧੀਆ, ਮੂਸੇਵਾਲਾ ਵਧੀਆ ਸੀ ਕਿ karan aujla ਵਧੀਆ, ਇਹ ਤਾਂ ਡਿਬੇਟ ਨੈਵਰ ਐਂਡਿੰਗ ਡਿਬੇਟ ਹੈ, ਇਹ ਕਦੇ ਖਤਮ ਨਹੀਂ ਹੋਣੀ। ਬਟ ਹੁਣ ਲੋਕੀ ਬੱਬੂ ਮਾਨ ਦੇ ਵੀ ਫੈਨ ਨੇ, ਉਹ ਫੈਨ ਹੈਗੇ ਨੇ ਕਿਉਂਕਿ ਉਹ ਫੈਨ ਨੇ। ਉਹ ਇਹ ਨਹੀਂ ਕਹਿੰਦੇ ਕਿ ਅਸੀਂ ਬੱਬੂ ਮਾਨ ਦੇ ਫੈਨ ਆ ਤਾਂ ਅਸੀਂ ਹੋਰ ਕਿਸੇ ਦੇ ਫੈਨ ਨਹੀਂ ਹੈਗੇ। ਪਿਆਰ ਹੋ ਸਕਦਾ ਉਹਨਾਂ ਵੱਲ ਜ਼ਿਆਦਾ ਹੋਵੇ, ਬਟ ਉਹ ਮੁਹੰਮਦ ਸਦੀਕ ਵੀ ਸੁਣਦੇ ਹੋਣੇ। ਜਦੋਂ ਦਿਲ ਟੁੱਟ ਟੁੱਟਦਾ ਤਾਂ ਉਹ ਸਤਿੰਦਰ ਸਰਤਾਜ ਨੂੰ ਵੀ ਸੁਣਦੇ ਆ। ਜਦੋਂ ਪੈਗ ਲੱਗੇ ਹੁੰਦੇ ਆ ਤਾਂ ਫਿਰ ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜ ਲਈ, ਉਹ ਵੀ ਚੱਲਦਾ ਹੁੰਦਾ। ਇਸ ਕਰਕੇ ਮਿਊਜ਼ਿਕ ਬਣਿਆ ਕਿ ਬੰਦੇ ਹਰ ਮੂਡ ਦੇ ਹਿਸਾਬ ਨਾਲ ਆਪਣੇ ਆਪ ਨੂੰ ਚੇਂਜ ਕਰ ਸਕਣ। ਸਿੰਗਰ ਵੱਖਰੇ ਵੱਖਰੇ ਤਰੀਕੇ ਦੇ ਹੈਗੇ ਨੇ ਤਾਂ ਕਿ ਹਰ ਮੂਮੈਂਟ ਦੇ ਹਿਸਾਬ ਨਾਲ, ਹਰ ਇੱਕ ਮਾਹੌਲ ਦੇ ਹਿਸਾਬ ਨਾਲ ਬੰਦਾ ਉਹ ਸਿੰਗਰ ਨੂੰ ਸੁਣੇ। ਤਾਂ ਸਿੰਗਰ ਇਹ ਲੈ ਕੇ ਚੱਲਦੇ ਨੇ ਆਪਣੀ ਗੱਲ। ਐਜ਼ ਅ ਆਡੀਅੰਸ ਸਾਨੂੰ ਚਾਹੀਦਾ ਅਸੀਂ ਥੋੜ੍ਹੇ ਗਰੋ ਹੋਈਏ, ਇਹ ਇੱਦਾਂ ਦੇ ਫੈਨ ਵਾਲੇ ਚੱਕਰਾਂ ਚੋਂ ਬਾਹਰ ਆ ਕੇ ਆਪ ਦਾ ਵੀ ਕੁਝ ਸੋਚੀਏ।